ਦੋਸਤੋ, ਪੇਸ਼ ਨੇ ਤੁਹਾਡੇ ਸਾਹਮਣੇ ਦੋ ਵੀਡੀਓ। ਦੋਵਾਂ ਵੀਡੀਓ ਦੇ ਵਿੱਚ ਦੋ ਔਰਤਾਂ ਨੇ ਤੇ ਤੁਸੀਂ ਐਂਡ ਦੇ ਉੱਤੇ ਇੱਕ ਕੁਐਸਚਨ ਦਾ ਆਨਸਰ ਦੇਣਾ ਆ। ਤੇ ਚਲੋ ਪਲੇ ਕਰਦੇ ਆ ਪਹਿਲੀ ਵੀਡੀਓ।
मैं मैं मेरा पति मेरे घर पर्स में से पैसे चुरा के, मेरी दुकान में से पैसे चुरा के दारू पी के आता, मुझसे बाइक के लिए अपने कर्जे वाले को दे देगा।
ਕੈਂਚੀ ਵੀ ਨਹੀਂ ਇੰਨੀ ਤੇਜ਼ ਚੱਲਦੀ ਹੋਣੀ ਯਾਰ।
मेरी सारी चीज निकाली, मेरे सारे पैसे निकाले, यहाँ तक कि मेरी दुकान में से चोरी करके चला जाएगा, मूत को पी के आएगा।
ਧੰਨ ਆ ਭਾਈ ਉਹ ਬੰਦਾ। ਬੱਲਿਆ ਬੱਲਿਆ ਬੱਲਿਆ, ਧੰਨ ਆ ਭਾਈ, ਧੰਨ ਆ।
और अब अगर मुझे या मेरे बच्चे को कुछ होता है ना।
ਚਲੋ ਇਹ ਵੀਡੀਓ ਆਪਾਂ ਕਰਦੇ ਇੱਥੇ ਹੀ ਅੰਤ। ਤੇ ਹੁਣ ਆ ਦੂਜੀ ਵੀਡੀਓ। ਜ਼ਬਾਨ ਹੈ ਨਹੀਂ ਪਰ ਇਸ਼ਾਰਿਆਂ ਜੀ ਕਰੀ ਜਾਣ ਡਈ ਆ ਇੱਕ। ਓ ਹੋ ਹੋ ਹੋ। ਤੇ ਹੁਣ ਦੋਸਤੋ ਕੁਐਸਚਨ ਇਹ ਆ, ਪ੍ਰਸ਼ਨ ਇਹ ਆ, ਸਵਾਲ ਇਹ ਆ, ਇਹਨਾਂ ਦੋਵਾਂ ਦੇ ਘਰ ਵਾਲਿਆਂ ਦੇ ਵਿੱਚੋਂ ਕਿਹਦਾ ਘਰ ਵਾਲਾ ਜ਼ਿਆਦਾ ਸੁਖੀ ਹੋਵੇਗਾ? ਜ਼ਰੂਰ ਰਿਪਲਾਈ ਕਰਕੇ ਜਾਣਾ।